ਦੋਸਤੋ, ਇਹ ਜ਼ਿੰਦਗੀ ਭਾਵੇਂ ਕਿਸੇ ਨੂੰ ਥੋੜ੍ਹੀ ਮਿਲੀ ਹੈ, ਭਾਵੇਂ ਬਹੁਤੀ ਮਿਲੀ ਹੈ, ਜੇ ਰੋ ਕੇ ਕੱਟ ਲਓਗੇ ਤਾਂ ਵੀ ਇਹਨੇ ਲੰਘ ਜਾਣਾ, ਹੱਸ ਕੇ ਕੱਟ ਲਓਗੇ ਤਾਂ ਵੀ ਇਹਨੇ ਲੰਘ ਜਾਣਾ। ਪਰ ਮਤਲਬ ਕਿ ਨਾ ਕਹਿੰਦਾ ਰੋਵੇਂਗਾ ਤੂੰ ਕਹਿ ਕੇ ਜਦੋਂ ਚੱਲੀ ਜ਼ਿੰਦਗੀ ਉਹ ਮਨਾ ਰੋਵੇਂਗਾ, ਹਨਾ। ਵੀ ਜਦੋਂ ਜ਼ਿੰਦਗੀ ਜਦੋਂ tata bye bye good bye ਕਰਦੀ ਹੈ ਤਾਂ ਫਿਰ ਬੰਦਾ ਬੜਾ ਕੁਛ ਮਤਲਬ ਕਿ ਆਪਣੇ ਮਨ 'ਚ ਸੋਚਦਾ, ਮੈਂ ਆਹ ਕਰ ਲੈਂਦਾ, ਇਹ ਕਰ ਲੈਂਦਾ, ਉਹ ਕਰ ਲੈਂਦਾ, ਪਰ ਜਦੋਂ ਉਹਦੇ ਕੋਲ ਟਾਈਮ ਹੁੰਦਾ ਉਦੋਂ ਕਰ ਦਿੰਦੇ ਨਾ। ਬਹੁਤ ਸੋਹਣਾ ਛੋਟੇ ਸਰਦਾਰ ਵੀਰ ਨੇ ਗਾਇਆ, ਹੌਸਲਾ ਅਫਜ਼ਾਈ ਕਰਿਓ, ਕਮੈਂਟ ਮਿੱਠਾ ਜਿਹਾ ਕਮੈਂਟ ਕਰ ਦਿਓ, ਸੋਹਣਾ ਜਿਹਾ ਵਧੀਆ ਵਧੀਆ ਲਿਖ ਦਿਓ। ਅਸੀਂ ਕੋਈ ਐਸੀ ਵੀਡੀਓ ਨਹੀਂ ਅਪਲੋਡ ਕਰਦੇ ਜਿਹੜੀ ਤੁਹਾਨੂੰ ਦਰਸ਼ਕਾਂ ਨੂੰ ਬੋਰ ਕਰੇ। ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਚਰਨਾਂ 'ਚ ਬੇਨਤੀ ਵੀ ਤੁਸੀਂ ਵੀ ਭਰਵਾਂ ਹੁੰਗਾਰਾ, ਪਿਆਰ, ਸਤਿਕਾਰ, ਸਪੋਰਟ ਕਰਿਆ ਕਰੋ। ਦੇਖੋ ਤੁਸੀਂ ਪੂਰੀ ਵੀਡੀਓ।
ਆ ਵੀ ਹੋ ਜੇ ਮੇਰਾ ਨਾਲ, ਉਹ ਵੀ ਹੋ ਜੇ ਮੇਰਾ, ਸਮਝ ਕੇ ਆਉਣਾ ਇੱਥੇ ਕੁਝ ਵੀ ਨਾ ਤੇਰਾ। ਆ ਵੀ ਹੋ ਜੇ ਮੇਰਾ ਨਾਲ, ਉਹ ਵੀ ਹੋ ਜੇ ਮੇਰਾ, ਸਮਝ ਕੇ ਆਉਣਾ ਇੱਥੇ ਕੁਝ ਵੀ ਨਾ ਤੇਰਾ। ਜਿਹੜਾ ਮਿਲਿਆ ਨਾਲ ਉਹਦਾ ਸ਼ੁਕਰ ਮਨਾ ਲੈ, ਉਹ ਜਿਹੜਾ ਮਿਲਿਆ ਨਾਲ ਉਹਦਾ ਸ਼ੁਕਰ ਮਨਾ ਲੈ। ਕਾਹਤੋਂ ਬਿਨਾਂ ਗੱਲੋਂ ਸੂਲੀ ਉੱਤੇ ਟੰਗੀ ਜ਼ਿੰਦਗੀ ਉਹ ਮਨਾ ਰੋਵੇਂਗਾ। ਚੱਲੀਆ ਮੈਂ ਕਹਿ ਕੇ ਜਦੋਂ ਲੰਘੀ ਜ਼ਿੰਦਗੀ ਉਹ ਮਨਾ ਰੋਵੇਂਗਾ। ਚੱਲੀਆ ਮੈਂ ਕਹਿ ਕੇ ਜਦੋਂ ਲੰਘੀ ਜ਼ਿੰਦਗੀ ਉਹ ਮਨਾ ਰੋਵੇਂਗਾ। ਬੰਦਿਆ ਕੰਮ ਕਾਰ ਨਹੀਂ ਮੁੱਕਦੇ, ਉਹ ਬੰਦਾ ਮੁੱਕ ਜਾਂਦਾ। ਇੱਕੋ ਪਲ ਵਿੱਚ ਸਾਰਾ ਧੰਦਾ ਵੀ ਉਹ ਮੁੱਕ ਜਾਂਦਾ। ਨਾ ਤੂੰ ਦੁੱਖ ਸਿਆ ਕਰ, ਬਸ ਖੁਸ਼ ਰਿਹਾ ਕਰ। ਨਾ ਤੂੰ ਦੁੱਖ ਸਿਆ ਕਰ, ਬਸ ਖੁਸ਼ ਰਿਹਾ ਕਰ। ਕੌਣ ਜਾਣਦਾ ਉਹ ਕੋਈ ਦੀ ਕਿੰਨੀ ਲੰਮੀ ਜ਼ਿੰਦਗੀ, ਉਹ ਮਨਾ ਰੋਵੇਂਗਾ। ਚੱਲਿਆ ਮੈਂ ਕਹਿ ਕੇ ਜਦੋਂ ਲੰਘੀ ਜ਼ਿੰਦਗੀ ਉਹ ਮਨਾ ਰੋਵੇਂਗਾ। ਚੱਲਿਆ ਮੈਂ ਕਹਿ ਕੇ ਜਦੋਂ ਲੰਘੀ ਜ਼ਿੰਦਗੀ ਉਹ ਮਨਾ ਰੋਵੇਂਗਾ। ਪੈਸੇ ਦਾ ਕੀ ਕਰਨਾ ਜੇ ਖੁਸ਼ੀਆਂ ਕੋਲ ਨਾ, ਬੜੇ ਕੀਮਤੀ ਨੇ ਪਲ ਫਿਕਰਾਂ ਵਿੱਚ ਰੋਲਣਾ। ਉਹ ਪੈਣਾ ਆਖਰ ਨੂੰ ਰੋਣਾ, ਫਿਰ ਕਾਹਤੋਂ ਪਛਤਾਉਣਾ। ਉਹ ਪੈਣਾ ਆਖਰ ਨੂੰ ਰੋਣਾ, ਫਿਰ ਕਾਹਤੋਂ ਪਛਤਾਉਣਾ। ਜਦੋਂ ਪਲ ਵੀ ਨਾ ਜਦੋਂ ਪਲ ਵੀ ਨਾ ਮਿਲੀ ਮੂੰਹੋਂ ਮੰਗੀ ਜ਼ਿੰਦਗੀ, ਉਹ ਮਨਾ ਰੋਵੇਂਗਾ। ਚੱਲਿਆ ਮੈਂ ਕਹਿ ਕੇ ਜਦੋਂ ਲੰਘੀ ਜ਼ਿੰਦਗੀ ਉਹ ਮਨਾ ਰੋਵੇਂਗਾ। ਚੱਲਿਆ।